ਜੀ ਵਾਕਈ ਗੱਲ ਹੈ ਤੁਹਾਡੀ ਇਨਫਰਮੇਸ਼ਨ ਠੀਕ ਹੈ 25 ਸਤ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵਾਸੇ ਜਿਹਦੇ ਵਿੱਚ Airtel ਵਾਲੇ ਆਪਣੇ ਪਾਈਪ ਉਹਦੀ ਪਾ ਰਹੇ ਸੀ ਫਾਈਬਰ ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉਥੋਂ ਪਾਈਪ ਲੰਘਦੀ ਸੀ ਉਹ ਗਲਤੀ ਦੇ ਨਾਲ ਕਿਤੇ ਉਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ ਜਿਸ ਨਾਲ ਗੈਸ ਦਾ ਰਿਸਾਵ ਹੋ ਗਿਆ ਤੋਂ ਇੱਕ ਪਰਟੀਕੂਲਰ ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ ਜਿਨ੍ਹਾਂ ਦੀ ਇੱਕ ਸਾਡੀ ਡੈਥ ਹੋਈ ਹੈ ਉਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੱਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗਵਾਂਡੀ ਜਾਂ ਯਾਰ ਦੋਸਤ ਵੀ ਤੇ ਬੱਚਾ ਵੀ ਸੀ ਉਹਦੇ ਵਿੱਚ ਤੇ ਉਹ ਇੱਕੋ ਦਮ ਹੀ ਉੱਥੇ ਫਾਇਰ ਕੈਜ ਕਰ ਗਈ ਪਤਾ ਨਹੀਂ ਕਿਸ ਤਰੀਕੇ ਨਾਲ ਕੁਝ ਸਪਾਰਕ ਜਾਂ ਕਿਤੇ ਕਰਕੇ ਹੋ ਗਈ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਦੀ ਤਰੀਕ ਨੂੰ ਕਰ ਦਿੱਤਾ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰोसीडिंग ਚੱਲਦੀ ਪਈ ਹੈ ਅੱਜ ਪਤਾ ਲੱਗਾ ਕਿ ਡੀਐਮਸੀ ਵੀਜਿਟ ਦੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਆ ਇਹਦੇ ਵਿੱਚ ਅਸੀਂ ਹੁਣ ਅੱਗੇ ਫੱਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬੰਦੀਆਂ ਧਾਰਾ ਦਾ ਵੱਧਾ ਕਰਕੇ ਤੇ ਮੁੜ ਕੇ ਬਾਅਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ ਮੈਡ ਰਿਸ਼ਵਰ ਚਾਚਾ ਜੀ ਕੋਲ ਗਰਵਾਲ ਪਰਿਵਾਰਚ ਕੌਣ ਕੌਣ ਰਿਸ਼ਵਰ ਦੀ ਕਿੰਨੀ ਉਮਰ ਸੀ ਰਿਸ਼ਵਰ ਰਿਸ਼ਵਰ ਦੀ ਮੰਮੀ ਸਿਸਟਮੈਟਿਕ ਐਰਮੈਟੀਕ ਰਿਸ਼ਵਰ ਦੀ 10 ਮਿੰਟਸ ਇਹ ਮੈਡ ਕਦੋਂ ਘਰ ਆਈ ਕੀ ਹਾਲਾਤ ਨੇ ਲਾਦ ਮੈਂ ਤਾਂ ਉਸੇ ਦਿਨ ਡੀਓਸੀ ਦੇ ਵਿੱਚ ਫਿਰ ਉਹਨਾਂ ਨੂੰ ਥੋੜਾ ਫਰਕ ਪਿਆ ਆਪੇ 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 ਮਗਰ ਕਾਲਾ ਸਭੋ ਵਿਚਾਰ ਸਾਡੇ ਜੀ ਤਾਂ ਉੱਤੋਂ ਚਲ ਗਿਆ ਕੁਮਾਨ ਵਾਲਾ ਵੀ ਆਵੇ ਜਿੱਥੇ ਲੱਗਾ ਕੀ ਮੰਗ ਕਰ ਤੀ ਨਾ ਸਾਡੇ ਕੋ ਕੋ ਪ੍ਰਸ਼ਾਸਨ ਆਇਆ ਨਾ ਕੋ ਪੂਸ ਵਾਲਾ ਆਇਆ ਕੋਈ ਆ ਕੋਈ ਨਹੀਂ ਆ ਕਿਸੇ ਕਿਸਮ ਦਾ ਕੋਈ ਬੰਦਾ ਕਰੇ ਕਿ ਮੈਂ ਆਇਆ ਕੋਈ ਨਹੀਂ ਆਇਆ ਸਾਡੇ ਕਿਸ ਚੀਜ਼ ਦਾ ਕੰਮ ਸੀ ਇਹਦਾ ਇਹਨਾਂ ਦੀ ਟਰੇਡਿੰਗ ਦਾ ਕੰਮ ਸੀ ਇਹਦਾ ਮੇਰਾ ਨਾਮ ਤਰਸੇਮ ਪ੍ਰਧਾਨ ਉਪਜਾਪਤ ਬਰਾਵੀ ਮੋਟਰਪੁਰ ਜਿੱਦਣ ਇਹ ਇਨਸੀਡੈਂਟ ਹੋਇਆ ਵਾ ਤੁਸੀਂ ਉੱਥੇ ਸੀ ਆ ਸਾਰਾ ਕੁਝ ਹੋਇਆ ਸੀ ਸਰ ਮੇਰਾ ਉੱਪਰ ਮੇਰੀ ਦੁਕਾਨਾਂ ਨੇ ਦੇ ਵਿਚਕਾਰ ਗੜੀ ਦੇ ਨਾਲ ਹੀ ਸਾਡੀ ਦੁਕਾਨਾਂ ਹੋ ਰਹੀ ਸੀ ਸਰ ਲਗਭਗ 2:40-45 ਦਾ ਟਾਈਮ ਆ ਚਾਰ ਤਣਾਦੇ ਇੱਕ ਦਮ ਗਰਮ ਦੀ ਆਵਾਜ਼ ਆਈ ਫਿਰ ਧਾ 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 ਕੋ ਬਲੈਕ ਮੇਰੇ ਨਾਮ ਦੀ ਗੱਡੀ ਵੀ ਉੱਥੇ ਗਈ ਹੋਇਆ ਨਾ ਉਹਦੇ ਕੋਠੇ ਤੋਂ ਬਾਹਰ ਹੋ ਕੇ ਦੇਖਿਆ ਤੇ ਰਿਸ਼ਵ ਅਗਰਵਾਲ ਨੂੰ ਅੱਗ ਲੱਗੀ ਸਾਹਮਣੇ ਸ਼ਰਗੋ ਬਾਬੂ ਡਿੱ ਜਾਂਦਾ ਕਿ ਮੈਂ ਕਿਹਾ ਰਿਸ਼ਵ ਨੂੰ ਅੱਗ ਲੱਗ ਗਈ ਕਿਉਂ ਮੈਨੂੰ ਦੇਰ ਨੂੰ ਥੱਲੇ ਦੌੜ ਕੇ ਆਇਆ ਥੱਲੇ ਦੇਖਿਆ ਤੇ ਮੇਰੀ ਛੋਟੀ ਭਝਾਈ ਕਦੀ ਤੁਹਾਡਾ ਭਰਾ ਉਹ ਚੋ ਦੁਕਾਨ ਵਾਲੇ ਦੇਖਿਆ ਇਹ ਦੁਕਾਨ ਵਾਲੇ ਦੇਖਿਆ ਤੇ ਦੁਕਾਨ ਦੇ ਵਿੱਚ ਹਨ ਕੋਈ ਲੱਗਾ ਤੇ ਜਿਹੜੇ ਥੱਲੇ ਬਣਿਆ ਉਹ ਗੋਟਰ ਜੀ ਦੇ ਵਿੱਚੋਂ ਅੱਗ ਨੇ ਕਦੇ ਸੀ ਉਹਦੇ ਵਿੱਚ ਅੱਗ ਨਿਕਲਦੀ ਮੋਕੇ ਦੇ ਤਿੰਨ ਤੋਂ ਚਾਰ ਪੰਜ ਮਿੰਟ ਅੱਗ ਨਿਕਲੀ ਰਹੀ ਫੜ ਲੋ ਫੜ ਲੋ ਬਗੀ ਬਾਤ ਮੇਰਾ ਬ੍ਰਦਰ ਛੋਟੇ ਬਰੇ ਦੁਕਾਨੇ ਉੱਤੇ ਬਿਠਾ ਹੈ ਉਹ ਦੇਖਿਆ ਦੇ ਉਹ ਜਿਸਿਆ ਇੱਕ ਬੇਟਾ ਪਚਾਤਾ ਭਰਾਵਾਂ ਬਤਰਾਈਏ ਉਹਨਾਂ ਦਾ ਬੇਟਾ ਇਹ ਬੰਟੀ ਦਾ ਉਹ ਵੀ ਇੱਕ ਭਈਆ ਸੀ ਕੋਈ ਕੋਸੀ ਠੀਕ ਕਰਦਾ ਚਾਰੇ ਕੁਝ ਮਜ਼ੇਰੇ ਸਾਨੂੰ ਫੜ ਲੋ ਫੜ ਲੋ ਪੈਗੇ ਅੱਜ ਕਦੋਂ ਘਰ ਆਏ ਬੀ ਜਿਹੜਾ ਸ਼ੁਭਾਜ ਅੱਜ ਰਾਤ 11 ਵਜੇ ਮੈਂ ਬੰਟੀ ਨੂੰ ਫੋਨ ਕੀਤਾ ਜੀ ਪੈਰੀ ਜਦਾਦੀ ਰੇਸ਼ਾਪੁਰਾਉਂ ਕਿਤੇ ਨਾ ਪਸ ਕਿ ਡੀ ਐਮ ਸੀ ਲਿਜਾ ਬਾਕੀਆਂ ਦੀ ਗੱਲ ਨਹੀਂ ਸ਼ੁਰੂ ਬਾਕੀਆਂ ਦੀ ਜੀ ਇਹਦਾ ਬੇਟਾ ਜਿਹੜਾ ਹੈ ਉਹ ਤਾਂ ਬੋਗੜਾ ਰਿਆ ਪੈਰਾਂ ਦੀਆਂ ਹੱਡੀਆਂ ਜਿਹੜੀਆਂ ਵੀ ਨੇ ਪੈਰ ਗਲਦੇ ਨੇ ਮੇਰਾ ਬ੍ਰਦਰ ਹੈ ਤੇ ਉਹ ਸਾਰਾ ਪ੍ਰਕਾਸ਼ਨ ਜਾਂਦਾ ਹੈ ਸਿਵਲ ਜਗ੍ਹਾ ਉਹਦੇ ਬਹੁਤ ਮਾਰੇ ਹਾਲਾਤ ਨੇ ਤੇ ਹਰ ਜਿੰਨ ਚਾਰ ਚਾਰ ਦੇ ਚਤਰਾ ਬਰ ਰਹੇ ਨੇ ਤੇ ਕੋਈ ਸਾਰ ਨਹੀਂ ਲੱਗਦਾ ਕੋਈ ਕਾਰਵਾਈ ਹੋਈ ਕੰਪਨੀ ਦੇ ਕੋਈ ਕਾਰਵਾਈ ਨਹੀਂ ਹੋਈ ਜੀ ਉਲਟ ਸਾਡੇ ਕੋਲ ਆਉਂਦੇ ਨੇ ਵੀ ਥੋੜੇ ਬਿਤੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਕੋਈ ਕਾਰਵਾਈ ਨਹੀਂ ਕਰਨੀ ਬਾਦ ਵਿੱਚ ਕੋਈ ਐਫ ਆਈ ਆਰ ਹੋਈਏ ਉਹ ਖਾਣਾ ਪੂਰਤੀ ਹੈ ਜੀ ਸ਼ੋਕਮਰ ਮੇਰੇ ਸਲਾਈਮ ਖਿੰਨਣ ਦੀ ਕਹਾਣੀ ਉਸੇ ਜੀ ਮੈਂ ਉਹਨਾਂ ਨੂੰ ਕਿਹਾ ਵਾ ਕੋਈ ਦੋ ਘਰ ਕੇ 15 ਮਿੰਟ ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ ਤੁਸੀਂ ਵਰਮਾ ਫੇਰਿਆ ਵਾ ਕਿ ਤੁਸੀਂ ਵੇਖੋ ਇਹ ਬੰਦ ਕਰੋ ਉਹਨਾਂ ਕੋਈ ਗੌਰ ਨਹੀਂ ਕੀਤੀ ਉਹ ਗਲੀ ਵਿੱਚ ਚੱਲ ਗਏ ਆ ਉੱਥੋਂ ਸਿਕਰਾਂ ਦੀ ਆਵਾਜ਼ ਆਉਂਦੀ ਜਿਦੋਂ ਬਲਾਸਟ ਹੋਇਆ ਵਾ ਅੱਧੇ ਘੰਟੇ ਬਾਅਦ ਬਲੈਕ ਸਟੋਨ ਇਹਨਾਂ ਦਿਸ਼ਾ ਬਾਰ ਹੁੰਦਾ ਹੈ ਪਟਾ ਜਾਈ ਸਾਰੇ ਭੱਜ ਗਏ ਬਲੈਕ ਸਟੋਨ ਦੇ ਬਹੁਤ ਮਾਰਾ ਕਰ ਰਹਾ ਹੈ